ਇੱਕ ਯੁੱਧ ਛੇੜਿਆ, ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ। ਇਹ ਅਮੋਲਕ ਸਿੰਘ ਜਿਹੜਾ ਜੈਤੋ ਦਾ MLA, ਉਹਨੂੰ ਪੁੱਛਣਾ ਚਾਹਾਂਗੇ, ਤੇਰਾ ਬਾਡੀਗਾਰਡ ਸੀ ਗੁਰਪ੍ਰੀਤ, ਉੱਤੇ ਦੋਸ਼ ਲੱਗੇ ਚਿੱਟਾ ਵੇਚਣ ਦੇ। ਮੈਡਮ ਪ੍ਰਗਿਆ ਜੈਨ ਨੂੰ ਵੇ ਪਤਾ ਕਿ ਜਿਹੜਾ ਮੈਂ ਬਾਡੀਗਾਰਡ ਲਾਇਆ ਅਮੋਲਕ ਦਾ, ਉਹਦੇ ਤੇ ਦੋਸ਼ ਆ ਚਿੱਟਾ ਵੇਚਣ ਦੇ, ਉਹਦੀ ਬਦਲੀ ਕਰਤੀ, ਜਾਂਚ ਨਹੀਂ ਕੀਤੀ ਕਿ ਜਿਹੜਾ MLA ਦਾ ਬਾਡੀਗਾਰਡ ਚਿੱਟਾ ਵੇਚ ਰਿਹਾ, MLA ਅਮੋਲਕ ਦੀ ਸਹਿਮਤੀ ਨਾਲ ਵੇਚ ਰਿਹਾ, ਤੇ ਪੈਸਾ ਕਿੱਥੋਂ ਤੱਕ ਜਾਂਦਾ? ਕੱਲੇ ਅਮੋਲਕ ਸਿੰਘ ਤੱਕ ਜਾਂਦਾ ਕਿ ਮੈਡਮ ਪ੍ਰਗਿਆ ਜੈਨ ਤੱਕ ਵੀ ਜਾਂਦਾ? ਤੁਹਾਡਾ ਫਿਰ ਯੁੱਧ ਕਿੱਧਰ ਗਿਆ? ਉਹ ਯੁੱਧ ਤੁਹਾਡਾ ਉਦੋਂ ਬਾਡੀਗਾਰਡ ਨੂੰ ਬਦਲਤਾ, ਉਹਦੇ ਗਨਮੈਨ ਨੂੰ ਬਦਲਤਾ। ਜੇ ਤੁਹਾਨੂੰ ਇਹ ਰਿਕਾਰਡ ਚਾਹੀਦਾ, ਡਾਕੂਮੈਂਟ ਚਾਹੀਦੇ ਆ, ਉਹ ਡਾਕੂਮੈਂਟ ਵੀ ਹੈਗੇ ਆ ਤੁਹਾਡੇ ਮਹਿਕਮੇ ਦੇ ਸਾਡੇ ਕੋਲੇ, ਜਿੰਦੇ 'ਚ ਉਹਦੇ ਖਿਲਾਫ ਸ਼ਿਕਾਇਤ ਹੋਈ ਵੀ ਆ ਤੇ ਤੁਸੀਂ ਨੋਟ ਕੀਤਾ ਹੋਇਆ ਆਪਣੇ ਰਿਕਾਰਡ 'ਚ। ਇਸ ਕਰਕੇ ਇਹ ਲੋਕ ਇਨਸਾਫ ਦੇਣਗੇ, ਇਹਦੇ ਤੋਂ ਆਪਾਂ ਆਸ ਕਰਦੇ ਆ? ਇਹ ਪੂਰੇ ਦਾ ਪੂਰਾ ਤੰਤਰ ਜਿਹਨੂੰ ਕਹਿੰਦੇ ਕਿ ਗੁੰਡਿਆਂ ਦੀਆਂ ਵੰਨਗੀਆਂ ਨੇ, ਕੋਈ ਚੋਣਾਂ ਰਾਹੀਂ ਆ ਗਿਆ, ਕੋਈ ਟ੍ਰਾਇਲ ਦੇ ਕੇ ਖਾਕੀ ਪਾ ਕੇ ਬਹਿ ਗਿਆ ਤੇ ਕੋਈ ਸਿਵਲ ਕੱਪੜਿਆਂ 'ਚ ਗੋਲੀਆਂ ਚਲਾ ਰਿਹਾ ਹੈ, ਸਾਰੇ ਇੱਕੋ ਚੀਜ਼ ਹੀ ਇਹ। ਤੇ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੋਏ ਆ, ਤੁਸੀਂ ਇਕੱਠੇ ਹੋਏ ਹੋ, ਤਾਂ ਪੁਲਿਸ ਦੇਖੋ ਆਲੇ ਦੁਆਲੇ ਕਿੰਨੀ ਲੱਗੀ ਹੋਈ ਆ। ਮਸਲਾ ਕੀ ਆ ਕਿ SSP ਦਫ਼ਤਰ ਤੱਕ ਨਾ ਚਲੇ ਜਾਣ। SSP ਮੈਡਮ ਦੀ ਸਰਦਰਦੀ ਇੰਨੀ ਕੋਈ ਆ ਕਿ ਵੀ ਉਹਦੇ ਦਫ਼ਤਰ ਤੱਕ ਨਾ ਕੋਈ ਆ ਜੇ। ਉਹਦੀ ਇਹ ਕੋਈ ਸਰਦਰਦੀ ਨਹੀਂ ਕਿ ਉਹਦੇ ਮਹਿਕਮੇ ਦਾ ਇੱਕ ਮੁਲਾਜ਼ਮ ਜਿਹੜਾ MLA ਜੈਤੋ ਦਾ ਗਨਮੈਨ ਸੀ, ਉਹ ਤੇ ਚਿੱਟਾ ਵੇਚਣ ਦਾ ਦੋਸ਼ ਆ ਤੇ ਉਹਦੀ ਜਾਂਚ ਨਹੀਂ ਕੀਤੀ। ਉਹਦੀ ਇਹ ਕੋਈ ਸਿਰਦਰਦੀ ਨਹੀਂ ਕਿ ਉਹ ਇੱਕ ਪਿੰਡ 'ਚ ਨਫ਼ਰਤ ਭਰੇ ਬਿਆਨ ਦਿੰਦੀ ਆ ਮਜ਼ਦੂਰਾਂ ਦੇ ਖਿਲਾਫ ਜਾ ਕੇ ਤੇ ਗੋਲੀਆਂ ਚਲਵਾਉਂਦੀ ਆ ਉਹਨਾਂ ਤੋਂ। ਸ਼ਰੇਆਮ ਵੀਡੀਓ 'ਚ ਪੁਲਿਸ ਮੁਲਾਜ਼ਮ ਕਹਿੰਦੇ ਨਜ਼ਰ ਆ ਰਹੇ ਆ ਕਿ ਸਿੱਧੀ ਚਲਾ ਗੋਲੀ ਸਿੱਧੀ। ਤੇ 4 ਮਹੀਨੇ ਹੋ ਗਏ, ਕਦੇ ਰਾਜੀਨਾਮੇ ਦੇ ਨਾਮ ਤੇ ਤੇ ਕਦੇ ਐ ਕਰ ਦਿੰਨੇ ਹੱਲ, ਐ ਕਰ ਦਿੰਨੇ ਹੱਲ, ਤੇ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ। ਪਹਿਲਾਂ ਤਾਂ ਇਹ ਲੱਗਦਾ ਸੀ ਵੀ ਸ਼ਾਇਦ ਇੱਥੋਂ ਦਾ DIG ਗਮਦੂਰ ਆ, ਜਿਹਦੇ ਅੱਗੇ ਪ੍ਰਗਿਆ ਜੈਨ ਸੁਸਰੀ ਵਾਂਗੂ ਸੌ ਜਾਂਦੀ ਆ। ਹੁਣ ਐ ਲੱਗਦਾ ਕਿ IG ਆ, DIG ਦੀ ਵੀ ਕੋਈ ਔਕਾਤ ਨਹੀਂ ਉਹਦੇ ਅੱਗੇ। DIG ਨੂੰ ਵੀ ਉਹ ਲੰਡੀ ਬੁੱਚੀ ਸਮਝਦਾ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ।
ਅੱਜ ਜਦੋਂ ਤੁਸੀਂ ਇੱਥੇ ਆਏ ਆ, ਇਹ ਠੀਕ ਆ ਕਿ ਇਹਨਾਂ ਨੇ ਗੁੰਡਿਆਂ ਤੇ ਚੋਰਾਂ, ਠੱਗਾਂ, ਬਲਾਤਕਾਰੀਆਂ ਦੇ ਨਾਲ ਹੀ ਰਹਿਣਾ ਪ੍ਰਸ਼ਾਸਨ ਤੇ ਸਰਕਾਰਾਂ ਨੇ, ਪਰ ਇਹਨਾਂ ਦਾ ਪਰਦਾਫਾਸ਼ ਕਰਨਾ ਔਰ ਲੋਕਾਂ ਨੂੰ ਇਹਨਾਂ ਦੇ ਖਿਲਾਫ ਸੰਘਰਸ਼ ਲਈ ਤਿਆਰ ਕਰਨਾ, ਖੜੇ ਕਰਨਾ ਸੰਘਰਸ਼ੀ ਲੋਕਾਂ ਦੀ, ਸੁਹਿਰਦ ਲੋਕਾਂ ਦੀ ਜ਼ਿੰਮੇਵਾਰੀ ਆ ਤੇ ਉਹ ਜ਼ਿੰਮੇਵਾਰੀ ਨਿਭਾ ਰਹੇ ਆ। ਰਾਤ ਵੀ ਅਮੋਲਕ ਜਿਹੜਾ MLA ਆ, ਉਹ ਕੁਲਦੀਪ ਦੇ ਘਰ ਗਿਆ। ਵੈਸੇ ਮੌਕਾ ਸੀ ਰਾਤ, ਹਿਸਾਬ ਕਿਤਾਬ ਸਾਰਾ ਬਰਾਬਰ ਇੱਕੋ ਬੱਕੇ 'ਚ ਹੀ ਹੋ ਜਾਣਾ ਸੀ। ਮੌਕਾ ਖੰਝਾਤਾ ਤੁਸੀਂ, ਅੱਜ ਵੀ ਇੱਥੇ ਆਉਣ ਦੀ ਲੋੜ ਨਹੀਂ ਪੈਣੀ ਸੀਗੀ। ਇਹੀ ਚਰਚਾ ਚੱਲੀ ਜਾਣੀ ਸੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਹੋਰ ਹੀ ਛਿੜ ਪਿਆ। ਉਹ ਕਿਉਂ ਜਾਂਦਾ? ਕਿਉਂਕਿ ਗਮਦੂਰ ਉਹਨੂੰ ਬੁਰਕੀ ਸਿੱਟਦਾ ਤੇ ਉਹ ਉਹਦੇ ਅੱਗੇ ਜਿਹੜਾ ਬੁਰਕੀ ਸਿੱਟਦਾ। ਇੱਥੇ ਗੱਲ ਚੱਲੀ ਫਰੀਦਕੋਟ ਦਾ MLA, Jaito ਦਾ MLA, Faridkot ਦੀ SSP, Faridkot ਦੀ DC, SP, DSP ਤੇ ਹੇਠਲਾ ਸਾਰਾ ਤਾਮਝਾਮ, ਸਾਰੇ ਦੇ ਸਾਰੇ ਇਹ ਕਹੀ ਜਾਂਦੇ ਆ ਕਿ ਗਮਦੂਰ ਤੇ ਕਾਰਵਾਈ ਨਹੀਂ ਕਰਨੀ। ਕੁਛ ਕਹਿ ਰਹੇ ਆ ਤੇ ਕੁਛ ਕਹਿ ਨਹੀਂ ਰਹੇ ਗੇ। ਉਹਨਾਂ ਦੇ ਕਹਿਣ ਦਾ ਮਤਲਬ ਇਹੀ ਆ। ਅੱਜ ਇਹਨਾਂ ਨੂੰ ਐ ਸੀ ਵੀ ਇਹਨਾਂ ਨੇ ਐਲਾਨ ਕੀਤਾ। ਕੁਛ ਇਹ ਵੀ ਸੀਗਾ ਕਿ ਆ ਜੰਗੀ ਮਾਹੌਲ ਕਰਕੇ ਵੀ ਇਹ ਰਹਿ ਗਿਆ। ਜੇ ਇੱਥੋਂ ਦੀਆਂ ਜਥੇਬੰਦੀਆਂ ਪ੍ਰਸ਼ਾਸਨ ਦੇ ਕਹਿਣ ਤੇ ਵੀ ਸ਼ਾਇਦ ਇਹ ਇਨਸਾਫ ਕਰੂਗਾ, ਪ੍ਰੋਗਰਾਮ ਟਾਲ ਰਹੀਆਂ ਨੇ, ਤਾਂ ਇਹਦਾ ਮਤਲਬ ਇਹ ਨਹੀਂਗਾ, ਇਹਦਾ ਮਤਲਬ ਇਹ ਨਹੀਂਗਾ ਕਿ ਚੰਦ ਭਾਣ ਦੇ ਮਜ਼ਦੂਰਾਂ ਲਈ ਲੋਕ ਇਨਸਾਫ ਨਹੀਂ ਚਾਹੁੰਦੇ। ਇਹ ਅੱਜ ਤੋਂ ਫੇਰ ਮਾਹੌਲ ਭਖਾਉਣ ਵਾਸਤੇ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਚੰਦ ਭਾਣ ਦੇ ਗੁੰਡਿਆਂ ਤੋਂ ਉਹਨਾਂ ਤੇ ਕਾਰਵਾਈ ਕਰਵਾਉਣ ਦੇ ਲਈ, ਜੇ ਆਪਾਂ ਕਹੀਏ ਕਿ ਬਹੁਤ ਇਨਸਾਫ ਪਸੰਦ ਆ ਤਾਂ ਕਾਰਵਾਈ ਕਰਨਗੇ, ਇਸ ਤਰ੍ਹਾਂ ਨਹੀਂ ਕਰਨੀਗੀ। ਜੇ ਤੁਹਾਡੇ ਏਕੇ 'ਚ, ਤੁਹਾਡੇ ਸੰਘਰਸ਼ ਦਮ ਹੋਇਆ ਤਾਂ ਕਾਰਵਾਈ ਕਰਨਗੇ, ਕਿਉਂਕਿ ਪਹਿਲਾਂ ਵੀ ਜਿਹੜੇ ਮਜ਼ਦੂਰਾਂ ਨੂੰ ਕੁੱਟ ਮਾਰ ਕੇ ਜੇਲ੍ਹਾਂ 'ਚ ਸਿੱਟਿਆ, ਉਹ ਵੀ ਜਦੋਂ ਤੁਸੀਂ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਤੇ ਉਹ ਤਾਂ ਹੀ ਬੰਦੇ ਬਾਹਰ ਆਏ ਸੀਗੇ। ਤੇ ਹੁਣ ਵੀ ਇਹ ਚੰਦ ਭਾਣ ਦੇ ਮਜ਼ਦੂਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਜਿਹੜਾ ਕੱਲ ਅਮੋਲਕ ਕਰਦੇ ਰਹੇ ਕਰਤੂਤ ਜਾਂ ਹੋਰ ਕਰ ਰਹੇ ਆ ਕਿ ਤੁਹਾਡੇ ਤੇ ਐਕਸ਼ਨ ਕਮੇਟੀ 'ਚ ਫਰਕ ਪਾ ਦਈਏ। ਜਿੱਦਣ ਐਕਸ਼ਨ ਕਮੇਟੀ ਤੁਹਾਡੇ ਕੋਲ ਨਹੀਂ ਆਈ ਸੀ, ਸਾਰੇ ਪਿੰਡ ਨੂੰ ਕੁੱਟਿਆ ਤੇ SSP ਨੇ ਕਿੰਨੇ ਘਟੀਆ ਬਿਆਨ ਦਿੱਤੇ, ਉਸ ਤੋਂ ਬਾਅਦ ਉਹ ਦੁਬਾਰਾ ਬਿਆਨ ਦੁਹਰਾਉਣ ਦੀ ਜ਼ਰੂਰਤ ਨਹੀਂ ਪਈ ਇਹਦੀ, ਇਸ ਕਰਕੇ ਕਿ ਸੰਘਰਸ਼ੀ ਲੋਕ ਮੈਦਾਨ 'ਚ ਆ ਗਏ। ਤੇ ਆਖਰੀ ਗੱਲ, ਕੁਛ ਕੁ ਲੋਕਾਂ ਨੂੰ ਲੱਗਦਾ ਗਮਦੂਰ ਕੋਈ ਕਿਸਾਨ ਨਹੀਂ ਹੈ, ਉਹ ਹਰਾਮ ਦੀ ਕਮਾਈ ਕਰਦਾ ਤੇ ਮਜ਼ਦੂਰਾਂ ਦਾ ਹੱਕ ਮਾਰ ਕੇ ਉਹਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਆ। ਉਹ ਕੋਈ ਕਿਸਾਨ ਨਹੀਂ ਹੈ, ਉਹਦੇ ਸ਼ੈਲਰ ਚੱਲਦੇ ਆ, ਸ਼ੈਲਰ ਚੱਲਦੇ ਆ, ਜਿਸ ਕਰਕੇ SSP ਵੀ ਉਹ ਤੋਂ ਐ ਚੱਲਦੀ ਹੈ ਜਿਵੇਂ ਹੋਮਗਾਰਡ ਵਾਲੀ ਹੁੰਦੀ ਆ। ਉਹਦੇ ਸ਼ੈਲਰ ਚੱਲਣ ਕਰਕੇ ਸਾਰਾ ਪ੍ਰਸ਼ਾਸਨ ਹੀ ਉਹਨਾਂ ਤੋਂ ਚੱਲਦਾ। ਸਾਰੇ ਯਾਨੀ ਕਿ ਆ ਜਿੰਨੇ ਵੀ ਇਸ ਬਿਲਡਿੰਗ 'ਚ ਬੈਠੇ ਆ ਜਾਂ ਸਾਡੇ ਪਿੱਛੇ ਖੜੇ ਆ, ਸਾਰੇ ਗਮਦੂਰ ਦੀ ਜੁੱਤੀ ਦੇ ਯਾਦ ਨਹੀਂ। ਇਹ ਇਹਨਾਂ ਨੂੰ ਆਪਣੀ ਹਸਤੀ ਦਾ ਪਤਾ ਹੋਣਾ ਚਾਹੀਦਾ। ਜੇ ਕਿਸੇ ਵੀ ਅਧਿਕਾਰੀ 'ਚ ਕੋਈ ਕਾਣਾ ਤੇ ਫਿਰ ਉਹਨਾਂ ਨੂੰ ਸਾਬਤ ਕਰਨਾ ਚਾਹੀਦਾ ਕਿ ਗਮਦੂਰ ਸਾਨੂੰ ਨਹੀਂ ਖਰੀਦ ਸਕਿਆ। ਨਹੀਂ ਤਾਂ ਉਹਨੇ ਸਾਬਤ ਕਰਤਾ ਕਿ ਤੁਸੀਂ ਸਾਰਿਆਂ ਨੇ ਉਹਦੀ ਚਾਂਦੀ ਦੀ ਜੁੱਤੀ ਤੁਹਾਨੂੰ ਸਾਰਿਆਂ ਨੂੰ ਵੱਜੀ ਹੋਈ ਆ। ਆਪਾਂ ਇਨਸਾਫ ਲੈਣਾ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪੈਣਾ, ਆਉਣ ਵਾਲੇ ਦਿਨਾਂ 'ਚ ਇਹਦਾ ਘੇਰਾ ਹੋਰ ਵਿਸ਼ਾਲ ਕਰਨਾ ਪੈਣਾ, ਤਾਂ ਹੀ ਜਿਹੜੇ ਮਸਲੇ ਹੈਗੇ ਆ ਹੱਲ ਹੋ ਸਕਦੇ ਆ, ਤਾਂ ਹੀ ਦੋਸ਼ੀਆਂ ਨੂੰ ਜਿਹੜੇ ਸਲਾਖਾਂ ਦੇ ਪਿੱਛੇ ਹੈਗਾ ਉਹ ਭਜਵਾਇਆ ਜਾ ਸਕਦਾ ਹੈਗਾ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
MLA ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
MLA ਸਾਹਿਬ ਪੱਖ ਲੈਣਾ ਜੀ ਇੱਕ ਖਬਰ ਤੇ ਤੁਹਾਡਾ ਜੀ।
ਲਓ ਜੀ ਲਓ ਮਹਾਰਾਜ।
MLA ਸਾਹਿਬ ਅੱਜ ਧਰਨਾ ਲੱਗਿਆ ਸੀ ਫਰੀਦਕੋਟ, ਉੱਥੇ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਬੋਲਿਆ, ਉਹ ਕਹਿੰਦੇ ਵੀ ਤੁਹਾਡੇ ਗਨਮੈਨ ਦਾ ਨਸ਼ਿਆਂ ਦੇ ਵਿੱਚ ਨਾਂ ਆਇਆ ਤੇ ਫਿਰ ਉਹ ਹਟਾਇਆ ਗਿਆ, ਉਹਦੀ ਜਾਂਚ ਕੀਤੀ ਨਹੀਂ ਗਈ ਪ੍ਰੋਪਰ।
ਠੀਕ ਹੈ। ਹੂੰ, ਠੀਕ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਵੀ ਪਹਿਲੀ ਸਰਕਾਰ ਆ ਇਹ ਜੇ 1.5 ਲੱਖ ਪੁਲਿਸ ਆ, ਮਤਲਬ ਆਪਾਂ ਆਏ ਨਹੀਂ ਕਹਿੰਦੇ ਕਿ ਵੀ ਸਾਰੇ ਹੀ ਉਵੇਂ ਆ।
ਜੀ ਜੀ
ਜੇ ਕੋਈ ਹੋਊਗਾ, ਭਾਵੇਂ ਉਹ ਮੇਰਾ ਕੋਈ ਗਨਮੈਨ ਆ, ਭਾਵੇਂ ਸਾਡੇ ਮੇਰੇ ਨੇੜ ਦਾ ਕੋਈ ਨਾਲ ਦਾ, ਭਾਵੇਂ ਸਾਡਾ ਕੋਈ ਸਰਪੰਚ ਆ, ਕੋਈ ਵੀ, ਭਾਵੇਂ ਮੈਂ ਆ, ਤੋਂ ਕਿਸੇ ਨੂੰ ਬਖਸ਼ਦੇ ਨਹੀਂ, ਪਹਿਲੀ ਗੱਲ।
ਜੀ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਦੂਜੀ ਗੱਲ ਇਹ ਆ ਵੀ ਜੇ ਕੋਈ ਜਿਹਦਾ ਉਹ ਨਾਂ ਲੈਂਦੇ ਆ, ਜਿਹਨੂੰ ਉਹ ਕਹਿੰਦੇ ਆ, ਇਹ ਤਾਂ ਡਿਪਾਰਟਮੈਂਟ ਨੂੰ ਪਤਾ ਹੋਊਗਾ।
ਹੂੰ,
ਮੇਰੇ ਕੋਲ ਤਾਂ ਰੂਟੀਨ 'ਚ ਗਨਮੈਨ ਆਉਂਦੇ ਜਾਂਦੇ ਰਹਿੰਦੇ ਆ।
ਠੀਕ ਹੈ ਜੀ,
ਠੀਕ ਹੈ, ਡਿਪਾਰਟਮੈਂਟ ਨੇ ਦੇਣੇ ਹੁੰਦੇ ਆ ਤੇ ਡਿਪਾਰਟਮੈਂਟ ਨੇ ਵਾਪਸ ਜਦੋਂ ਕਿਤੇ ਨੂੰ ਕਿਤੇ ਭੇਜਣਾ ਹੁੰਦਾ ਉਹ ਵਾਪਸ ਲੈ ਲੈਂਦੇ ਆ, ਤੇ ਜਦੋਂ ਦੇਣਾ ਹੁੰਦਾ ਉਹਨਾਂ ਦੀ ਥਾਂ ਤੇ ਬੰਦੇ ਦੇ ਦਿੰਦੇ ਆ।
ਜੀ ਜੀ,
ਹੁਣ ਉਹਦੇ 'ਚ ਆਪਾਂ ਹਾਂਜੀ ਹਾਂਜੀ।
ਠੀਕ ਹੈ। ਉਹ ਜੀ, ਉਹ ਕਹਿੰਦੇ ਵੀ ਇਸ ਕਰਕੇ ਬਦਲਿਆ ਵੀ ਉਹਦਾ ਪਤਾ ਲੱਗ ਗਿਆ ਸੀ ਤੇ ਫਿਰ ਉਹਨਾਂ ਨੂੰ ਇੱਧਰੋਂ ਬਦਲ ਕੇ ਤੇ ਉੱਧਰ ਭੇਜਤਾ, ਕੋਈ ਜਾਂਚ ਪ੍ਰੋਪਰ ਨਹੀਂ ਕੀਤੀ।
ਨਹੀਂ
ਤੁਹਾਨੂੰ ਪਤਾ ਵੀ ਜਾਂਚ ਚੱਲ ਰਹੀ ਹੈ ਜਾਂ ਨਹੀਂ, ਉਹਦੇ ਬਾਰੇ ਕੋਈ ਹੈ?
ਨਹੀਂ, ਮੈਨੂੰ ਜਦੋਂ ਇੱਥੋਂ ਬਦਲਿਆ ਉਹ ਤਾਂ 2 ਮਹੀਨੇ ਹੋ ਗਏ, ਉਹ ਇਕੱਲਾ ਨਹੀਂ ਸੀਗਾ, 2 ਜਣੇ ਗਏ ਆ।
ਜੀ, ਠੀਕ ਹੈ, ਠੀਕ ਹੈ ਜੀ,
ਵੀ ਨਾ ਕੋਈ ਇਸ ਗੱਲ ਕਰਕੇ ਬਦਲਿਆ ਗਿਆ ਵੀ ਉਹਦੀ ਕੋਈ ਜਾਂਚ ਚੱਲਦੀ ਆ ਜਾਂ ਉਹਦਾ ਕੋਈ ਨਾਂ ਆ। ਉਹਦਾ ਕਮਾਂਡੋ ਕੋਰਸ ਤੇ ਗਏ ਵੇ ਆ, 2 ਜਣੇ ਗਏ ਤੇ ਦੋਨਾਂ ਦੀ ਥਾਂ ਤੇ ਪੁਲਿਸ ਨੇ ਨਵੇਂ ਤੇ ਪੁਲਿਸ ਦਾ ਪਾਰਟ ਆ ਇਹ।
ਠੀਕ ਹੈ ਜੀ,
ਇਹ ਤਾਂ ਉਹੀ ਦੱਸ ਸਕਦੇ ਆ।
ਵੀ ਤੁਹਾਡਾ ਇਹਦੇ ਨਾਲ ਕੋਈ ਹੈ ਨਹੀਂ।
ਮੈਂ ਕਿਹਾ ਜੀ ਜੇ ਮੇਰਾ ਕੋਈ ਮੁਲਾਜ਼ਮ ਮੇਰੇ ਨਾਲ ਹੁਣ ਵੀ ਹੈਗੇ ਆ ਮੁੰਡੇ, ਜੇ ਕੋਈ ਹੁਣ ਵੀ ਕੋਈ ਇਹੋ ਜਿਹਾ ਕੰਮ ਕਰਦਾ ਹੋਊਗਾ, ਮੈਂ ਤਾਂ ਕਹੂੰਗਾ ਅੱਗੇ ਹੋ ਕੇ ਦੇ ਕੇ ਪਰਚਾ ਦੇਣ ਜੀ।
ਠੀਕ ਹੈ ਜੀ।
ਇਹਦੇ 'ਚ ਕੀ ਗੱਲ ਆ?
ਠੀਕ ਹੈ ਜੀ।
ਜੇ ਕੋਈ ਕਰਦਾ ਤਾਂ ਉਹਨੂੰ ਫੜੋ ਤੇ ਉਹਨੂੰ ਛੱਡਣਾ ਹੀ ਨਹੀਂ ਚਾਹੀਦਾ।
ਠੀਕ। ਠੀਕ।
ਹੁਣ ਵੀ ਜੇ ਕੋਈ ਹੋਊਗਾ ਇਹਨਾਂ ਚੋਂ ਵੀ, ਇਹ ਵੀ ਚੱਕ ਲੈਣ, ਕੋਈ ਦਿੱਕਤ ਨਹੀਂ।
ਠੀਕ ਹੈ। ਠੀਕ ਹੈ ਜੀ।
ਠੀਕ ਠੀਕ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਓਕੇ।